ਹੈਲੋ।
ਹਾਂਜੀ।
ਹੈਲੋ। ਗੁਰਪ੍ਰੀਤ ਬੋਲ।
ਬੋਲੋ ਜੀ, ਬੋਲੋ ਸਰ।
ਹੈਪੀ।
ਹਾਂਜੀ ਹਾਂਜੀ।
ਆ ਬੋਲੋ, ਕਰੋ ਗੱਲ।
ਉਹ ਉਹ ਹੈਲੋ, ਗੁਰਪ੍ਰੀਤ ਬੋਲਦਾ ਹੈਗੇ?
ਜੀ।
ਉਹ ਯਾਰ ਤੂੰ ਮੈਨੂੰ ਬਾਹਲਾ ਹੀ ਗੱਲ ਮੰਦਾ ਚੰਗਾ ਬੋਲੀ ਜਾਂਦਾ ਵੀਡੀਓ ਪਾ ਪਾ ਕੇ ਯਾਰ, ਮੇਰੇ ਵੀ ਸਾਰੇ ਰਿਸ਼ਤੇਦਾਰ ਭੈਣ ਭਾਈ ਦੇਖਦੇ ਆ ਵੀਡੀਓ।
ਫਿਰ ਬਾਈ ਆਹੀ ਤਾਂ ਮੈਂ ਕਹਿੰਦਾ ਵੀ ਤੇਰੇ ਭੈਣ ਭਾਈ ਵੇਂਦੇ ਆ, ਤੂੰ ਮਾੜੀ ਲਿਮਟ ਦੀ ਵੀਡੀਓ ਬਣਾ।
ਉਹ ਭਰਾਵਾ ਲਿਮਟ ਦੀ ਨਹੀਂ, ਮੇਰੇ ਚੈਨਲ ਤਾਂ ਤੈਂ ਅੱਜ ਤਾਈਂ ਦੇਖ।
ਨਹੀਂ, ਇਹ ਇਹ ਤੇਰੀ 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 ਸਹੀ ਹੈ ਵੀਡੀਓ, ਤੇਰੀਆਂ ਸਹੀ ਹੈ।
ਚੱਲ ਮੈਨੂੰ ਇੱਕ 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 ਗੱਲ ਦੱਸ ਦੇ ਮੈਨੂੰ, ਮੇਰਾ ਪੇਜ ਤੈਂ ਦੇਖਿਆ, ਮੇਰੇ ਕਿੰਨੇ ਫੋਲੋਵਰ ਆ?
ਮੈਂ ਤੇਰੇ ਫੋਲੋਵਰ ਮੈਂ ਚੈੱਕ ਨਹੀਂ ਕਰਦਾ ਫੋਲੋਵਰ, ਠੀਕ ਹੈ, ਕਿਉਂਕਿ ਅੱਜ ਕੱਲ੍ਹ ਲੋਕ।
ਤੈਨੂੰ ਮੇਰਾ ਹਜੇ ਤਾਈਂ ਰੀ ਉਹ ਉਹ ਵੀਰੇ ਤੂੰ ਮੇਰੇ ਉਸ ਪੇਜ ਦੇਖਿਆ ਜਿਹੜੇ ਮੇਰੇ ਲੋਕ ਫੇਕ ਅਕਾਊਂਟ ਬਣਾ ਬਣਾ ਕੇ ਮੇਰੀ ਵੀਡੀਓ ਪਾਈ ਜਾਂਦੇ, ਤੈਂ ਉਹ ਅਕਾਊਂਟ ਦੇਖਿਆ ਮੇਰਾ?
ਮੈਂ ਆਹੀ ਤਾਂ ਮੈਂ ਸਾਬਤ ਕਰਨਾ ਸੀ, ਆਹੀ ਤਾਂ ਸਾਬਤ ਕਰਨਾ ਸੀ ਤੇਰੇ ਕੋਲੇ ਆ ਕੇ ਵੀ ਤੂੰ ਦੱਸ ਵੀ ਕਿਵੇਂ ਹੋ ਗਿਆ, ਕਿਵੇਂ ਲੋਕ ਬਣਾਈ ਬੈਠੇ ਆ ਪੇਜ, ਤੂੰ ਤੂੰ ਚੁੱਪ ਕਾਹਤੋਂ ਬੈਠਾ?
ਮੈਂ ਤਾਂ ਆਪ ਅੱਕਿਆ ਪਿਆਂਗਾ। ਮੇਰੀ ਗੱਲ ਸੁਣ ਲੈ ਭਰਾਵਾ, ਮੈਂ ਤਾਂ ਆਪ ਅੱਕਿਆ ਪਿਆ, ਲੋਕਾਂ ਨੇ ਭੈਣ ਚੋਦਾਂ ਨੇ ਵੀਡੀਓ ਪਾ ਪਾ ਕੇ ਫੇਕ ਅਕਾਊਂਟ ਬਣਾ ਬਣਾ ਕੇ ਇੰਨਾ ਮੇਰੇ ਸਾਲਿਆਂ ਨੇ ਬਦਨਾਮ ਕਰ ਰੱਖਿਆ ਨਾ ਵੀ ਪੁੱਛ ਹੀ ਨਾ ਤੂੰ, ਮੇਰੇ ਸਾਰੇ ਰਿਸ਼ਤੇਦਾਰ ਤੇ।
ਹੂੰ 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 ਹੂੰ। ਨਹੀਂ, ਮੈਂ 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 ਤੇਰੀ ਗੱਲ ਮੰਨਦਾ, ਮੈਂ ਚਲੋ ਮੈਂ ਤੇਰਾ ਫੇਕ ਅਕਾਊਂਟ ਬਣਾ ਲਿਆ ਹਨਾ, ਬਣਾ ਲਿਆ ਮੰਨ ਲਾ, ਜੇ ਮੰਨ ਲਾ ਵੀ ਤੇਰੀਆਂ ਘਰੇਲੂ ਵੀਡੀਓ ਹੁਣ ਨਾਰਮਲ, ਅਸੀਂ ਨਹੀਂ ਕਹਿੰਦੇ ਤੂੰ ਵੀਡੀਓ ਨਾ ਪਾ, ਤੇਰਾ ਮੋਬਾਈਲ ਆ, ਤੂੰ ਜਿਵੇਂ ਮਰਜ਼ੀ ਵੀਡੀਓ ਪਾਈ ਚੱਲ, ਤੂੰ ਐਂ ਦੱਸ।
ਹਾਂ, ਮੇਰੀ ਗੱਲ ਸੁਣ ਪਹਿਲਾਂ, ਮੇਰਾ ਮੇਰੀ ਗੱਲ ਸੁਣ ਲੈ, ਮੇਰਾ ਚਾਰ ਲੱਖ ਸਤਾਰਾਂ ਹਜ਼ਾਰ ਫੋਲੋਵਰ ਦਾ ਪੇਜ ਆ, ਮੇਰਾ ਪੇਜ ਦੇਖ ਪਹਿਲਾਂ ਜਾ ਕੇ ਥੋੜ੍ਹਾ ਜਿਹਾ, ਫੇਰ ਮੇਰੇ ਨਾਲ ਵੀਰੇ ਗੱਲ ਕਰੀ।
ਹੂੰ। ਮੈਂ ਤੇ ਨਹੀਂ ਨਹੀਂ
ਮੇਰੀਆਂ ਵੀਡੀਓ ਕਿੱਡੀਆਂ ਨੋਰਮਲ ਹੁੰਦੀਆਂ ਤੇ ਮੈਂ ਅੱਕੇ ਹੋਏ ਨੇ ਵੀਰੇ ਲੈਂਗੁਏਜ ਵੀ ਛੱਡਤੀ ਪੰਜਾਬੀ, ਮੈਂ ਤਾਂ ਹਿੰਦੀ 'ਚ ਬਣਾਉਣ ਲੱਗ ਗਿਆ, ਮੇਰੀਆਂ ਜਾ ਕੇ ਤੂੰ ਦੇਖ ਵੀਡੀਓ, ਠੀਕ ਆ?
ਨਹੀਂ, ਜਿਹੜਾ ਜਿਹੜਾ ਉੱਤੇ ਹੈ, ਜਿਹੜਾ ਉੱਤੇ ਲਿਖਦਾ ਉਹ ਤੂੰ ਲਿਖਦਾ ਕੋਈ ਹੋਰ ਲਿਖਦਾ?
ਤੇ ਉਹ ਕੋਈ ਕੋਈ ਹੋਰ ਮੇਰੀ I D ਚਲਾਈ ਜਾਂਦਾ, ਮੈਂ ਸਾਲੇ ਤੇ ਉਹਦੇ ਤੇ ਵੀ ਕੰਪਲੇਂਟ ਦੇਣ ਚੱਲਿਆਂਗਾ ਤੇ ਮੈਂ ਉਹਦੇ ਤੇ ਵੀ ਜਲਦੀ ਐਕਸ਼ਨ ਲੈਣਾਗਾ।
ਤੂੰ ਹਾਂ ਹਾਂ, ਤੂੰ ਪਹਿਲਾਂ ਇੰਨੇ ਇੰਨਾ ਚਿਰ ਚੁੱਪ ਕਾਹਤੋਂ ਰਿਹਾ ਤੂੰ, ਇੰਨਾ ਚਿਰ ਕਾ ਤੂੰ ਮੇਰੀ ਗੱਲ ਮੇਰਾ ਮੇ- ਮੇਰੇ
ਚੁੱਪ ਮੈਂ ਇਸੇ ਕਰਕੇ ਰਿਹਾ ਵੀ ਭਾਈ ਸਾਹਿਬ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਵੀ ਮੈਂ ਬਾਬੇ ਨੂੰ ਦੋ ਵਾਰੀ ਪਹਿਲਾਂ ਵੀ ਫੋਨ ਕਰੇ, ਮੈਂ ਚੁੱਪ ਇਸ ਕਰਕੇ ਆ ਭਾਈ ਸਾਹਿਬ ਜਿਹੜਾ ਸੋਸ਼ਲ ਸਾਈਟ 'ਤੇ ਆਉਂਦਾ ਨਾ, ਜਿਹਦੀ ਫੇਸ ਵੈਲਿਊ ਬਣਦੀ ਆ, ਉਹਨੂੰ ਹਜ਼ਾਰ ਬੰਦੇ ਕਹਿੰਦੇ ਆਪਾਂ ਪੂਰੇ ਨਹੀਂ ਆ ਸਕਦੇ ਕਿ ਭਰਾਵਾ, ਆਹ ਚੱਕਰ ਆ, ਮੈਂ ਤਾਂ ਚੁੱਪ ਰਿਹਾਂਗਾ, ਬੋਲਣ ਨੂੰ ਮੇਰਾ ਵੀ ਜੀਅ ਕਰਦਾ ਗਾ।
ਹੂੰ। ਮੈਂ ਮੈਂ ਗੱਲ ਗੱਲ ਨਾਲ ਤੇਰੀ ਨਾਲ ਹਰੇਕ ਨਾਲ ਸਹਿਮਤ ਆ, ਤੂੰ ਪੰਜਾਬੀ ਵੀ ਛੱਡਤੀ, ਤੂੰ ਪੰਜਾ- ਹਨਾ ਹਿੰਦੀ ਚ ਬਣਾਉਣ ਲੱਗ ਗਿਆ, ਪਰ ਮੈਂ ਤਾਂ ਕਹਿੰਦਾ ਵੀ ਤੂੰ ਕੰਟੈਂਟ ਲਿਖ ਕੇ ਕਿਉਂ ਨਹੀਂ ਬਣਾਉਂਦਾ?
ਹਾਂ ਹਾਂ
ਕੰਟੈਂਟ ਲਿਖ, ਤੇਰੀ ਫੈਮਿਲੀ ਆ, ਵਧੀਆ ਵੀਡੀਓ ਬਣਾ, ਮਤਲਬ ਐ ਲੱਗੇ ਲੋਕਾਂ ਨੂੰ ਹਾਂ ਠੀਕ ਆ।
ਨਹੀਂ, ਮੇਰੀ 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 ਇੱਕ ਗੱਲ ਸੁਣ ਵੀਰੇ, ਮੇਰੀ ਗੱਲ, ਤੂੰ ਮੇਰੇ ਪੇਜ ਤੇ ਆ, ਫਿਰ ਮੈਨੂੰ ਮੇਰੇ ਨਾਲ ਗੱਲ ਕਰੀ ਆ ਵੀ ਤੂੰ ਲਿਖਦਾ ਕੀ ਲਿਖਦਾ ਕੀ ਨਹੀਂ ਲਿਖਦਾ, ਮੇਰੇ ਪੇਜ ਦੇਖ ਜਾ ਕੇ, ਠੀਕ ਆ?
ਹੂੰ। ਮੇਰੀ ਗੱਲ ਲਿਖਣ ਨਹੀਂ, ਤੇਰਾ ਕੰਟੈਂਟ ਤੂੰ ਕਹਿੰਦਾ ਵੀ ਹਨਾ, ਤੂੰ ਰੰਧਾਵੇ ਨੂੰ ਵੀ ਕਹਿ ਵੀ ਤੇਰੇ 'ਚ ਕੀ ਟੈਲੈਂਟ ਆ, ਮੇਰੇ 'ਚ ਟੈਲੈਂਟ ਆ, ਟੈਲੈਂਟ ਵਾਲੀ ਤੂੰ ਗੱਲ ਦੱਸ।
ਮੇਰੀ ਗੱਲ ਸੁਣ ਵੀਰੇ, ਜਿਹੜਾ ਬੰਦਾ ਬਾਹਲੀ ਅਨਾਪ ਸ਼ਨਾਪ ਗਾਲ ਕੱਢੇ ਨਾ, ਭੈਣ ਭਰਾ ਰਿਸ਼ਤੇਦਾਰ ਮੇਰੇ ਸਾਰੇ ਹੀ ਆ, ਠੀਕ ਆ, ਸਾਰੇ ਦੇਖਦੇ ਆ, ਤੇ ਫਿਰ ਵੀਰੇ ਗਲਤ ਲੱਗਦਾ ਕਿ ਨਹੀਂ ਲੱਗਦਾ, ਤੂੰ ਦੱਸ।
ਹੂੰ ਹੂੰ, ਮੈਂ ਤੇਰੀ ਗੱਲ ਹਰੇਕ ਨਾਲ ਸਹਿਮਤ ਐ, ਤੈਨੂੰ ਗਲਤ ਲੱਗਦਾ ਤੇਰੀ ਫੈਮਿਲੀ ਐ।
ਹੁਣ ਮੇਰੀ ਗੱਲ ਸੁਣ, ਤੈਂ ਮੈਨੂੰ ਇੰਨੀ ਗਾਲ ਕੱਢੀ ਆ, ਤੈਂ ਲਿਖ ਰੱਖਿਆ ਇਹ ਜਿਹੜੇ ਵੀਡੀਓ ਨਹੀਂ ਪਾਉਂਦੇ ਗੇ ਉਹਨਾਂ ਦੇ ਕੀ ਬੱਚੇ ਨਹੀਂ ਪਲਦੇ?
ਹੈਂ?
ਵੀਰੇ ਦੇਖ, ਵੀਡੀਓ ਪਾਉਂਦੇ ਆ, ਵੀਡੀਓ ਮੈਂ ਪਹਿਲਾਂ ਨਹੀਂ ਪਾਉਂਦਾ ਸੀ, ਜੇ ਹੁਣ ਪਾਉਣਾ ਤੇ ਇਹਦਾ ਮਤਲਬ ਇਹ ਥੋੜ੍ਹੀ ਵੀ ਮੈਂ ਵੀਡੀਓ ਬੰਦ ਕਰ ਦੂੰਗਾ।
ਹੂੰ। ਮੈਂ ਤੈਨੂੰ ਵੀਡੀਓ ਬੰਦ,
ਵੀਡੀਓ ਮੈਂ ਨੋਰਮਲ ਪਾਈ ਜਾਂਦਾ, ਪਹਿਲਾਂ ਵੀ ਨੋਰਮਲ।
ਭਰਾ ਮੇਰੇ ਮੈਂ ਹੀ ਕਹੀ ਜਾਂਦਾ ਤੈਨੂੰ ਵੀ ਤੂੰ ਵੀਡੀਓ ਨਾ ਬੰਦ ਕਰ, ਤੂੰ ਕੰਟੈਂਟ ਲਿਖ ਲੈ ਵਧੀਆ, ਮਤਲਬ ਰਹੂ ਪਾਲਾ ਵਧੀਆ ਕੰਟੈਂਟ ਪਾਲਾ, ਤੈਨੂੰ ਕੋਈ ਨੀ ਕਹਿੰਦਾ।
ਤੂੰ ਮੇਰੇ ਇੱਕ ਵਾਰੀ ਮੇਰੀ ਗੱਲ ਸੁਣ ਤੂੰ।
ਤੂੰ ਐਂ ਦੱਸ ਮੈਨੂੰ, ਹਰ ਟਾਈਮ ਮੰਨ ਲਓ ਕੁੱਕਰ ਮਾਰਦੇ ਆ ਘਰ ਦੇ ਜਾਂ ਹੋਰ ਮਾਰਦੇ ਆ, ਇਹ ਦਿਖਾਉਣਾ ਜ਼ਰੂਰੀ ਹੈ?
ਹਾਂ, ਉਹ ਭਰਾਵਾ ਪੁਰਾਣੀਆਂ ਵੀਡੀਓ ਆ, ਉਹ ਲੋਕ ਚੱਕ ਚੱਕ ਉਹ ਵੀਡੀਓ ਮੈਂ ਡਿਲੀਟ ਕਰ ਚੁੱਕਿਆ, ਭੈਣ ਚੋਦਾਂ ਨੇ ਸੇਵ ਕਰ ਰੱਖੀਆਂ।
ਯਾਰ ਵੀਰੇ ਮੇਰੀ ਗੱਲ ਸੁਣ ਲਾ, ਵੀਡੀਓ ਤਾਂ ਦੇਖੋ ਅਕਾਊਂਟ ਤੇ ਨਵੀਆਂ ਸ਼ੋਅ ਹੁੰਦੀਆਂ, ਤੂੰ ਪੁਰਾਣੀਆਂ ਕਹਿ ਲਾ, ਚਲੋ ਕੋਈ ਗੱਲ ਨਹੀਂ ਹਨਾ। ਤੂੰ ਦੁਕਾਨ ਦਾ ਏਸੀ ਲੈ ਕੇ ਆ, ਇਹ ਪੁਰਾਣੀ ਵੀਡੀਓ ਆ?
ਹਾਂ, ਇਹ ਨਵੀਂ ਹੈ, ਇਹ 'ਚ ਗਲਤ ਕੀ ਹੈ ਮੈਨੂੰ ਉਹ ਦੱਸ। ਆਹ ਤਾਂ ਯਾਰ ਨੋਰਮਲ ਵੀਡੀਓ ਤਾਂ ਮੈਂ ਪਾਊਂਗਾ।
ਨਹੀਂ ਨਹੀਂ, ਹਾਂ ਇਹੀ ਮੈਂ ਤੈਨੂੰ ਜਵਾਬ ਦਿੰਦਾ, ਇਹੀ ਜਵਾਬ ਦਿੰਦਾ ਤੈਨੂੰ ਮੈਂ। ਤੂੰ ਏਸੀ ਵਾਲੀ ਵੀਡੀਓ ਪਾਈ ਆ, ਉਦੋਂ ਥੱਲੇ ਵੀਡੀਓ ਇਹ ਆਈ ਆ, ਠੀਕ ਹੈ, ਤੇਰੀ ਇਹ ਬੌਕਰ ਮਾਰਦੀ ਤਿੰਨ ਵੀਡੀਓ ਤੇ ਆਈਆਂ ਗਾ, ਠੀਕ ਹੈ। ਤੂੰ ਲਿਖਦਾ ਨਹੀਂ, ਮੈਂ ਮੰਨ ਗਿਆ ਤੇਰੀ ਗੱਲ, ਮੈਨੂੰ ਕਿਸੇ ਹੋਰ ਨੇ ਵੀ ਕਿਹਾ ਸੀ ਇਹਦੀ ਫੇਕ ਆਈਡੀ ਹੈ, ਮੈਂ ਮੰਨ ਗਿਆ, ਮੈਂ ਕਿਹਾ ਕੋਈ ਪੰਗਾ ਲਿਆ।
ਵੀਰੇ ਮੈਂ ਵੀ ਕਿਸੇ ਦੀ ਨਾ ਮੈਂ ਵੀ ਕਿਸੇ ਦੀ ਜੰਮੀ ਹੋਈ ਹਾਂ, ਜਿੰਨਾ ਤੁਸੀਂ ਗਲਤ ਬੋਲੀ ਨੇ ਨਾ, ਮੈਨੂੰ ਤੁਹਾਡੀਆਂ ਟੈਨਸ਼ਨਾਂ ਦੇ ਵਿੱਚ ਮੈਨੂੰ ਅਟੈਕ ਦੀ ਸ਼ਿਕਾਇਤ ਹੋ ਗਈ, ਤੇ ਜੇ ਮੈਨੂੰ ਕੋਈ ਦਿੱਕਤ ਆਉਂਦੀ ਨਾ, ਮੈਂ ਇਕੱਲੇ ਇਕੱਲੇ ਦਾ ਨਾਮ ਬਣਾਉਂਗੀ ਫਿਰ।
ਮੈਂ ਕਹਿੰਦਾ ਭੈਣ ਮੇਰੇ ਕੇ ਸਾਰੇ ਲਿਖਾ, ਮੇਰੀ ਗੱਲ ਸੁਣ।
ਮੇਰੀ ਗੱਲ ਸੁਣ ਲਾ ਭਰਾਵਾ, ਮੇਰੇ ਰਿਸ਼ਤੇਦਾਰ ਮੈਨੂੰ ਰੋਜ਼ ਫੋਨ ਕਰੀ ਜਾਂਦੇ ਆ ਵੀ ਤੂੰ ਚੱਲ
ਮੇਰੇ ਤਿੰਨ ਸਾਲ ਦਾ ਬੱਚਾ।
ਹੂੰ
ਤੂੰ ਚੱਲ ਭਰਾਵਾ, ਮੈਂ ਹੀ ਨਹੀਂ ਹਾਮੀ ਭਰੀ ਜਾਂਦਾ। ਮੈਂ ਕਿਹਾ ਯਾਰ ਮੈਂ ਇਹ ਜਿਹਾ ਨਾ ਕਦੇ ਕੰਮ ਕੀਤਾ ਨਾ ਮੈਂ ਕਰਨਾ।
ਹੂੰ ਹੂੰ
ਮੇਰੇ ਰਿਸ਼ਤੇਦਾਰ ਮੇਰੇ ਡਾਂਗ ਦੇ ਹੀ ਖੜੇ ਆ ਵੀ ਇਹ ਤੈਨੂੰ ਗਾਲਾਂ ਕੱਢੀ ਜਾਂਦਾ ਤੂੰ।
ਤੂੰ ਮੈਨੂੰ ਇੱਕ ਗੱਲ ਦੱਸ, ਤੂੰ ਕਹਿੰਦਾ ਵੀ ਉਹ ਪੁਰਾਣੀਆਂ ਵੀਡੀਓ ਆ ਹਨਾ, ਉਹ ਪੁਰਾਣੀਆਂ ਵੀਡੀਓ ਆ, ਠੀਕ ਹੈ, ਤੂੰ ਡਿਲੀਟ ਕਰ ਦਿੱਤੀਆਂ।
ਹਾਂ ਹਾਂ ਬੋਲ। ਹਾਂ,
ਚੱਲ ਤੂੰ, ਮੈਂ ਤੇਰੀ ਮੈਂ ਤੇਰੀ ਸਾਰੀ ਗੱਲ ਮੰਨ ਗਿਆ।
ਉਹ ਮੈਂ ਡਿਲੀਟ ਕਰਤੀਆਂ।
ਤੂੰ ਇੱਕ ਗੱਲ ਜ਼ਬਾਨ ਕਰਦਾ ਵੀ ਮੈਂ ਇਦੋਂ ਇਦੋਂ ਬਾਅਦ ਘਰੇਲੂ ਵੀਡੀਓ ਦਿਖਾਊਂਗਾ, ਮੈਂ ਇਹ ਨਹੀਂ ਦਿਖਾਉਂਦਾ ਵੀ ਮੇਰੀ ਜਨਾਨੀ ਆਹ ਕਰੀ ਜਾਂਦੀ ਹੈ, ਮੇਰੀ ਆਹ ਕਰੀ।
ਹਾਂ, ਮੇਰੀ ਗੱਲ ਸੁਣ ਲਾ, ਹੁਣ ਤੂੰ ਮੇਰੇ ਪੇਜ ਤੇ ਆ, ਮੇਰੀਆਂ ਕੰਟੀਨਿਊ ਵੀਡੀਓ ਦੇਖ, ਫਿਰ ਤੂੰ ਮੇਰੇ ਨਾਲ ਗੱਲ ਕਰੀ ਵੀ ਯਾਰ ਆਹ ਵੀਡੀਓ ਮੈਨੂੰ ਤੇਰੀ ਸਹੀ ਨਹੀਂ ਲੱਗੀ, ਫਿਰ ਤੂੰ ਮੈਨੂੰ ਕਹੀਂ।
ਮੈਂ
ਮੇਰਾ ਯਾਰ ਨੋਰਮਲ ਵੀਡੀਓ ਪਾਈ ਨਾ ਮੈਂ ਮੇਰੀ ਮਾਤਾ ਨਾਲ, ਪਿਓ ਨਾਲ, ਬੱਚੇ ਨਾਲ, ਭਰਾ ਨਾਲ, ਇਹ ਨੋਰਮਲ ਵੀਡੀਓ ਮੇਰੇ ਸਾਰੇ ਰਿਸ਼ਤੇਦਾਰ ਦੇ। ਜਿਹੜੀ ਮੇਰੇ ਇੱਕ ਮੈਨੂੰ ਵਿਆਹੀ ਹੈ ਨਾ, ਉਹ ਭਾਈ ਸਾਹਿਬ ਉਹਨਾਂ ਨੂੰ ਚਾਲੀ ਕਿੱਲੇ ਜ਼ਮੀਨ ਆਉਂਦੀ ਹੈ, ਮੇਰੇ ਥੱਪੜੇ ਮਾਰ ਕੇ ਹੱਥ ਨੂੰ ਲੈ ਜਾਣ ਜੇ ਮੈਂ ਜੀ ਗੰਦ ਵੀਡੀਓ ਪਾਵਾਂ ਤਾਂ, ਠੀਕ ਆ। ਮੇਰੇ ਸਾਰੇ ਰਿਸ਼ਤੇਦਾਰ ਦੇਖਦੇ ਆ,
ਹਾਲੇ ਤਾਂ ਬਾਈ ਯਾਰ ਉਹ ਲੈ ਕੇ ਨਹੀਂ ਗਿਆ, ਵੀ ਤਾਂ ਪੰਜਾਂ ਹੀ ਹੈ।
ਤੇ ਵੀ- ਵੀਰੇ ਤੂੰ ਵੀਰੇ ਤੁਸੀਂ ਵੀ ਆਪਦੇ ਘਰ ਪਰਿਵਾਰ ਵਾਲੇ ਹੋ, ਸਮਝਦੇ ਹੋ।
ਤੇ ਥੋੜਾ ਜਿਹਾ ਤੇਰੇ ਵੀ ਰਿਸ਼ਤੇਦਾਰ ਹੋਣੇ ਯਾਰ, ਕਿਸੇ ਬੰਦੇ ਨੂੰ ਇੰਨਾ ਟਾਰਗੇਟ ਨਹੀਂ ਕਰੀਦਾ ਹੁੰਦਾ।
ਯਾਰ ਮੈਂ ਤਾਂ ਆਪ ਕਹਿਣਾ, ਮੈਂ ਤਾਂ ਆਪ ਕਹਿ ਵੀਰੇ, ਮੈਂ ਆਪ ਹੀ ਕਹੀ ਜਾਂਦਾ ਵੀ ਮੈਂ ਘਰ ਪਰਿਵਾਰ ਵਾਲਾ, ਮੇਰੇ ਘਰ ਦੇ ਵੀ ਵੇਂਹਦੇ ਆ ਉਹ ਵੀਡੀਓ ਜਿਹੜੀਆਂ ਤੁਸੀਂ ਪਾਉਣੇ ਆ। ਮੈਂ ਕਹਿੰਦਾ ਵੀ ਸਹੀ ਪਾ ਲਓ ਉਹੀ ਵੀਡੀਓ।
ਉਹ ਯਾਰ ਜਮਾਂ ਸਹੀ ਪਾਈ ਜਾਂਦੇ ਆ, ਕੋਈ ਦਿੱਕਤ ਨਹੀਂ ਦੀ ਵੀਡੀਓ। ਤੂੰ ਮੇਰੇ ਚੈਨਲ ਦੇਖ ਇੱਕ ਵਾਰੀ, ਉਹ ਮੇਰਾ ਉਹ ਚਾਰ ਲੱਖ ਸਤਾਰਾਂ ਹਜ਼ਾਰ ਫੋਲੋਵਰ ਵਾਲਾ ਚੈਨਲ ਦੇਖ, ਉਹ ਤੇ ਦੇਖੀ ਤੂੰ ਮੇਰੀ ਵੀਡੀਓ, ਨੋਰਮਲ ਵੀਡੀਓ ਆ। ਤੇ ਜਿਹੜੀਆਂ ਪਹਿਲਾਂ ਪਈਆਂ ਆਪਾਂ ਭਾਈ ਸਾਹਿਬ ਉਹਨਾਂ ਦੀ ਮਾਫੀ ਵੀ ਮੰਗ ਚੁੱਕਿਆ ਮੈਂ ਤੁਹਾਡੇ ਤੋਂ, ਦੋ ਵਾਰ ਤੇਰੇ ਤੋਂ ਮੰਗੀ ਆ, ਬਾਬੇ ਜਥੇਦਾਰ ਤੋਂ ਵੀ ਮੰਗੀ ਆ। ਜਥੇਦਾਰ ਬਾਬੇ ਨੂੰ ਮੈਂ ਦੋ ਵਾਰੀ ਫੋਨ ਲਾਇਆ, ਮੈਂ ਕਿਹਾ ਬਾਬਾ ਗੰਦਾ ਮੰਦਾ ਬਹੁਤ ਬੋਲੀ ਜਾਂਦਾ, ਗਾਲਾਂ ਲਿਖਦਾ ਤੇ ਬੁਰੇ ਹਾਲ, ਤੁਸੀਂ ਸਮਝਾਓ ਮੈਂ ਕਿਹਾ।
ਗਾਲ
ਤੇ ਹੁਣ ਮੈਨੂੰ ਤਾਂ ਹੀ ਕਾਨਫਰੰਸ ਤੇ ਲਿਆ ਗਾ।
ਮੇਰੀ ਗੱਲ, ਮੈਂ ਗਾਲ ਨਹੀਂ ਕੱਢੀ, ਨਹੀਂ ਮੈਂ ਗਾਲ ਕੱਢਦਾ, ਮੈਂ ਜੈ ਜੀ ਮਤਲਬ ਮੈਨੂੰ ਧੀ ਭੈਣ ਹੋਈਆਂ ਹੀ ਆ, ਠੀਕ ਹੈ।
ਹਾਂ, ਹੁਣ ਲਿਖ ਗੱਲਾਂ ਤੇ ਗੱਲਾਂ।
ਜਾਂ ਤਾਂ ਤੂੰ ਮੇਰੇ ਨਾਲ ਮਤਲਬ ਮੈਂ ਤੈਨੂੰ ਮਿਲਣਾ, ਫੋਨਾਂ ਤੇ ਨਹੀਂ ਗੱਲਾਂ ਇੰਨੀਆਂ ਹੁੰਦੀਆਂ, ਤੈਨੂੰ ਮੈਂ ਮਿਲਣਾ ਤਾਂ ਹੀ ਸੀ, ਠੀਕ ਹੈ। ਮੇਰੇ ਨਾਲ ਦੋ ਭਾਈਚਾਰੇ ਸੀ ਬਸ ਪੱਤਰਕਾਰ, ਮੈਂ ਉਹਨਾਂ ਨੂੰ ਉਹ ਉਹਨਾਂ ਨੂੰ ਹੀ।
ਫਿਰ ਉਹ ਯਾਰ ਮੇਰੇ ਮੇਰੇ ਪਿੰਡ ਦਾ ਸਰਪੰਚ ਮੇਰੇ ਤੇ ਔਖਾ ਹੋ ਗਿਆ, ਕਹਿੰਦਾ ਯਾਰ ਮੇਰੀ ਵੀਡੀਓ ਚੱਕ ਕੇ ਪਾਤੀ, ਤੇਰੇ ਕਰਕੇ ਪਾਤੀ।
ਹੂੰ,
ਮੈਂ ਕਿਹਾ ਚੱਲ ਕੋਈ ਨਹੀਂ। ਮੈਂ ਆ ਵੀ ਜਥੇਦਾਰ ਨੂੰ ਕਿਹਾ, ਮੈਂ ਕਿਹਾ ਦੇਖੋ ਜੀ ਸਾਡੇ ਪਿੰਡ ਦੇ ਸਰਪੰਚ ਦੀ ਸੌ ਪਿੰਡ 'ਚ ਹੁੰਦੀ ਆ ਤੇ ਇਹਨੇ ਚੱਕ ਕੇ ਵੀਡੀਓ ਪਾਤੀ। ਮੈਂ ਸਰਪੰਚ ਨੂੰ ਕੋਲੇ ਵੀ ਗਿਆ, ਉਹ ਕਹਿੰਦਾ, ਮੈਂ ਕਿਹਾ ਕੋਈ ਨਹੀਂ, ਉਹ ਤਾਂ ਚੱਲ ਤੁਹਾਡਾ ਮਸਲਾ ਤੁਸੀਂ ਕਹਿ ਲਓ। ਉਹ ਕਹਿੰਦਾ ਮੈਂ ਤਾਂ ਫੋਨ ਕਰਦਾ ਨਹੀਂ, ਕੋਈ ਨਹੀਂ, ਕਹਿੰਦਾ ਉਹ ਜੇ ਉਹ ਮੈਨੂੰ ਦੁਬਾਰਾ ਫੋਨ ਕਰੂਗਾ ਤਾਂ ਮੈਂ ਉਹਨੂੰ ਕਹਿੰਦਾ ਪੁੱਛ ਲੂੰਗਾ ਵੀ ਯਾਰ ਮੇਰੀ ਵੀਡੀਓ ਕਾਹਤੋਂ ਪਾਈ ਆ।
ਵੀਰੇ ਕਰਦਾ ਤਾਂ ਗੱਲਾਂ। ਤੂੰ ਮੇਰੀ ਗੱਲ ਸੁਣ, ਆ ਹੁਣ ਤੂੰ ਵੀਡੀਓ ਬਣਾਈ ਜਾਂਦਾ ਹਨਾ, ਤੂੰ ਜਥੇਦਾਰ ਨੂੰ ਫੋਨ ਲਾਇਆ, ਤੂੰ ਮੈਨੂੰ ਡਾਇਰੈਕਟ ਤਾਂ ਨਹੀਂ ਫੋਨ ਲਾਇਆ?
ਨਹੀਂ ਮੇਰਾ ਤੇਰਾ ਤਾਂ ਨੰਬਰ ਹੀ ਨਹੀਂ ਮੇਰੇ ਕੋਲੇ।
ਕਿਸੇ ਕਿਸੇ ਗੱਲ ਕਰਕੇ ਹੀ ਲਾਇਆ ਨਾ, ਵੀ ਤੂੰ ਇਹ ਗੱਲ ਕਰਕੇ ਲਾਇਆ ਵੀ ਜਥੇਦਾਰ ਵੀ ਤੂੰ ਗੜੀਆਂ।
ਦੇਖ ਵੀਰੇ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਇਹਨਾਂ ਛੋਟੀਆਂ ਚੀਜ਼ਾਂ ਨੂੰ ਅੱਗੇ ਵਧਾਏ ਦਾ ਵੀਰੇ ਕੋਈ ਫਾਇਦਾ ਨਹੀਂ ਗਾ। ਮੇਰੀ ਫੈਮਿਲੀ ਬਹੁਤ ਲੰਬੀ ਆ, ਐਵੇਂ ਯਾਰ ਕੱਲ੍ਹ ਨੂੰ ਕੋਈ ਇਹਨਾਂ ਦੇ ਪਰਿਣਾਮ ਗਲਤ ਹੀ ਨਿਕਲਣੇ। ਜਿਹੜੀ ਚੀਜ਼ 'ਚ ਤੂੰ ਅੱਗੇ ਵਧੀ ਜਾਂਦਾ ਨਾ, ਇਹਦਾ ਚੰਗਾ ਪਰਿਣਾਮ ਨਹੀਂ ਆਉਣਾ ਗਾ। ਆਹ ਚੀਜ਼ ਮੇਰੇ ਤੋਂ ਲਿਖ ਕੇ ਲੈ ਲਾ।
ਮੈਂ ਆਪ ਕਹਿੰਦਾ, ਮੈਂ ਤਾਂ ਆਹ ਗੱਲਾਂ 'ਚ ਆਪ ਕਹਿੰਦਾ, ਮੈਨੂੰ ਕੀ ਲੋੜ ਆ ਤੈਨੂੰ ਉਹ ਕਰਨ ਦੀ।
ਹਜ਼ਾਰ ਦੁਸ਼ਮਣ ਤੇਰੇ ਬਣਨਗੇ ਤੇ ਹਜ਼ਾਰ ਦੁਸ਼ਮਣ ਹੀ ਮੇਰੇ ਬਣਨਗੇ, ਇਹ ਚੀਜ਼।
ਤੈਨੂੰ ਇਹਦੇ ਤੂੰ ਇੱਕ ਇੱਕ ਅੱਧੇ ਦੀ ਗੱਲ ਦਾ ਮੰਨ ਲਾ ਵੀ ਚੱਲ ਤੂੰ ਮੰਨ ਲਿਆ, ਹੁਣ ਹੁਣ ਚੱਲ ਹੁਣ ਤੋਂ ਹੀ ਲਾ ਲਾ ਤੂੰ।
ਅਸੀਂ ਗੱਲ ਗਲਤ ਕਿਉਂ ਮੰਨੀਏ ਸਾਡੇ?
ਤੇ ਮੇਰੀ ਗੱਲ ਇੱਕ ਹੋਰ ਸੁਣ ਲੈ ਵੀਰੇ, ਆਹ ਵੀਡੀਓ ਰਿਕਾਰਡ ਕਰਕੇ ਪਾਈ ਨਾ ਤੂੰ।
ਮਿੰਟ, ਜਾਂ ਤਾਂ ਇੱਕ ਜਣਾ ਗੱਲ ਕਰੋ ਯਾਰ, ਜਾਂ ਤਾਂ ਇੱਕ ਜਣਾ ਗੱਲ ਕਰੋ ਬਈ ਆ ਇੱਕ ਜਣਾ ਵਿੱਚ ਹੀ ਉਹ ਬੋਲ ਪੈਂਦੇ, ਵਿੱਚ ਹੀ ਉਹਨਾਂ ਦਾ ਕਰ ਹੂੰ
ਮੈਂ ਤੈਨੂੰ ਮੈਂ ਤੈਨੂੰ ਇੱਕ ਚੀਜ਼ ਕਹਿਣਾ ਵੀ ਆਹ ਜਿਹੜੀ ਹੁਣ ਮੈਂ ਗੱਲ ਕਰੀ ਜਾਂਦਾ ਨਾ, ਆਹ ਵੀ ਵੀਰੇ ਨਾ ਪਾਈ, ਠੀਕ ਆ।
ਹੂੰ।
ਕੋਈ ਚੀਜ਼ਾਂ ਪਰਸਨਲ ਵੀ ਹੁੰਦੀਆਂ, ਠੀਕ ਆ, ਇਹ ਕੋਈ ਆਪਣੀ ਪਰਸਨਲ ਗੱਲ ਵੀ ਹੁੰਦੀ ਹੈ, ਇਹ ਵੀ ਨਾ ਸੋਸ਼ਲ ਮੀਡੀਆ ਤੇ ਪਾ ਦੀ। ਹਰ ਚੀਜ਼ ਸੋਸ਼ਲ ਮੀਡੀਆ ਨਹੀਂ ਹੁੰਦਾ ਗਾ। ਮੇਰੀ ਕੋਈ ਤੇਰੇ ਨਾਲ ਦੁਸ਼ਮਣੀ ਨਹੀਂ ਗੀ, ਮੈਂ ਅੱਜ ਵੀ ਚੁੱਪ ਕਰਕੇ ਬੈਠਾਂਗਾ।
ਪਰਸਨਲ ਤੂੰ ਕਹਿਣਾ ਹੂੰ,
ਮੇਰੇ ਮਾਮੇ ਸਹੁਰੇ ਏਡੇ ਬੈਲੀ ਆ ਨਾ, ਉਹ ਰੋਜ਼ ਮੈਨੂੰ ਫੋਨ ਕਰਦੇ ਆ, ਤੂੰ ਦਾ ਪਤਾ ਕੱਢ ਲਾ, ਆਪਾਂ ਚੱਲਦੇ ਆ।
ਹੂੰ।
ਮੈਂ ਕਿਹਾ ਬਾਈ ਮੈਂ ਲੜਨਾ ਨੀ ਗਾ, ਆਪੇ ਟਿਕ ਜੂ
ਮੈਂ ਪਤਾ ਹੀ ਦੇ ਦਿੰਦਾ, ਮੈਂ ਪਤਾ ਦੇ ਦਿੰਦਾ ਗੱਲ ਕੋਈ ਯਾਰ, ਐ ਤਾਂ ਐ
ਬੱਚੇ
ਹੈ।
ਮਾਰਨ ਮਾਰਨ ਥੋੜੀ ਇਹ ਨਹੀਂ।
ਮੇਰੀ ਮੈਂ ਤੇਰੇ ਨਾਲ ਤੇਰੇ ਬਾਰੇ ਅੱਜ ਵੀ
ਜੇ ਤੈਨੂੰ ਮੰਨ ਲਾ ਤੈਨੂੰ ਮਾੜੇ ਕੰਮ ਤੋਂ ਰੋਕਤਾ, ਤੈਨੂੰ ਜੇ ਤੇਰੇ ਕਹਿਤਾ ਵੀ ਤੂੰ ਯਾਰ ਘਰ ਦੇ ਨਾ ਦਿਖਾ ਹਨਾ,
ਅਸੀਂ ਮਾੜੇ ਕਰਦੇ ਸੀ
ਉਹ ਵੀਰੇ ਯਾਰ ਮੈਂ ਮੈਂ ਪ੍ਰੇਮੀ ਮੈਂ ਪ੍ਰੇਮੀ ਬੰਦਾ ਗਾ ਵੀਰੇ, ਮੈਨੂੰ ਸਾਰੇ ਚੰਗਾ ਮਾੜਾ ਪਤਾ ਗਾ।
ਇਹ ਚ ਗਲਤ ਹੋ ਗਿਆ ਕੁਛ? ਵੀਰੇ ਮੈਂ ਪ੍ਰੇਮੀਆਂ ਨਾਲ ਵੀ ਗੱਲ ਕੀਤੀ ਹੈ, ਮੈਂ ਤੇਰੇ ਬਾਰੇ ਪ੍ਰੇਮੀਆਂ ਨਾਲ, ਤੈਨੂੰ ਫੋਨ ਵੀ ਆਇਆ ਹੋਊਗਾ, ਮੈਂ ਤੁਹਾਡੇ ਅ, ਜਿਹੜਾ ਉੱਪਰ ਹੁੰਦਾ ਉਹਨਾਂ ਨਾਲ ਗੱਲ
ਮੈਂ
ਸਾਨੂੰ ਕੀ ਪਤਾ ਲੋਕ ਭੜਕਾਉਂਦੇ
ਕੀਤੀ ਹੈ।
ਉਹ ਦੇਖ ਵੀਰੇ ਯਾਰ, ਕਿਸੇ ਦੇ ਮੈਨੂੰ ਕੋਈ ਫੋਨ ਨਹੀਂ ਆਇਆ ਗਾ, ਤੇ ਮੈਂ ਤਾਂ ਤੇਰੇ ਤੋਂ ਇਹ ਚਾਹੁੰਦਾ ਗਾ ਵੀ ਭਰਾਵਾ ਬਸ ਆਪਣਾ ਇੱਥੇ ਹੋ ਜੇ ਤੇ ਇੱਥੇ ਬਸ ਚੁੱਪ ਕਰ ਜਾ। ਤੂੰ ਕਹਿ ਦੇ ਸੋਸ਼ਲ ਮੀਡੀਆ ਤੇ ਵੀ ਮੇਰੀ ਗੱਲ ਹੋ ਗਈ, ਕੋਈ ਚੱਕਰ ਨਹੀਂ, ਉਹ ਵੀ ਆਪਣਾ ਭਰਾ ਗਾ, ਮੈਂ ਤੈਨੂੰ ਭਰਾ ਮੰਨਦਾ, ਮੇਰੀ ਤੇਰੇ ਨਾਲ ਕੋਈ ਦੁਸ਼ਮਣੀ ਨਹੀਂ ਗੀ, ਠੀਕ ਆ।
ਮੈਂ
ਇਹ ਚੀਜ਼ ਨੂੰ ਅੱਗੇ ਵਧਾਵਾਂਗੇ, ਐਵੇਂ ਯਾਰ ਮੈਂ ਐਕਸ਼ਨ ਲਾਉਂਗਾ ਤੇਰੇ ਤੇ, ਤੂੰ ਉਧਰੋਂ ਤੂੰ ਲਾਏਂਗਾ, ਐਵੇਂ ਵਿੱਚ ਜੱਬਦੇ ਫਿਰਾਂਗੇ, ਤੈਨੂੰ ਵੀ ਧੰਦਾ ਧੰਦਾ ਮੈਨੂੰ ਵੀ ਹੈ ਭਰਾਵਾ।
ਮੇਰੀ ਗੱਲ ਸੁਣ, ਧੰਦਾ
ਵਾਲੇ ਆ।
ਹੈਂ
ਸਾਰਿਆਂ ਨੂੰ ਮੰਨ ਮੈਂ ਤੂੰ ਮੇਰੀ ਆਪਦੇ ਰਿਸ਼ਤੇਦਾਰਾਂ ਨੂੰ ਤੂੰ ਵੀ ਹਟਾ, ਜਿਹੜਾ ਮੰਦਾ ਚੰਗਾ ਤੂੰ ਐ ਕਰ, ਉਹ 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 ਵੀ ਤੇਰਾ ਰਿਸ਼ਤੇਦਾਰ ਬੋਲਦਾ, ਠੀਕ ਹੈ, ਉਹ ਉਹਨੂੰ ਵੀ ਹਟਾ
ਹਾਂ
ਉਹਨੂੰ ਤੂੰ ਗਲਤ ਬੋਲਿਆ ਸੀ,
ਲਾ, ਉਹਨੂੰ ਕਹਿ ਵੀ ਜੀ ਠੀਕ ਹੈ, ਜੋ ਵੀ ਹੋਇਆ ਠੀਕ।
ਉਹ
ਅਸੀਂ ਢਾਣਾ ਹੁਣ ਤਾਂ।
ਉਹ ਮੇਰੀ ਗੱਲ ਸੁਣ, ਮੇਰਾ ਉਹ ਤਾਂ ਮੇਰੀ ਗੱਲ ਮੰਨ ਲੂਗਾ, ਕੋਈ ਚੱਕਰ ਨਹੀਂ, ਪਰ ਯਾਰ ਤੂੰ ਤੈਨੂੰ ਮੈਂ ਦੋ ਜਥੇਦਾਰ ਨੂੰ ਫੋਨ ਕਰਾ ਤੇ ਵੀਰੇ, ਤੂੰ ਕਿਉਂ ਨਹੀਂ ਚੁੱਪ ਹੋਇਆ? ਮੈਨੂੰ ਉਹ ਚੀਜ਼ ਦਾ ਜਵਾਬ ਦੇ ਦੇ।
ਮੈਂ ਚੁੱਪ ਯਾਰ, ਮੇਰੀ ਗੱਲ ਸੁਣ, ਜਥੇਦਾਰ ਇਹ ਜਥੇਦਾਰ ਵੀ ਮੇਰਾ ਫੋਨ ਨਹੀਂ ਚੱਕਿਆ।
ਜਾਂ ਤਾਂ ਯਾਰ ਤੂੰ ਮਤਲਬ ਜਥੇਦਾਰ ਗੱਲ ਨਹੀਂ ਮੰਨਦਾ।
ਇੱਕ ਮਿੰਟ, ਤੂੰ ਮੈਨੂੰ ਟਾਈਮ ਦਿੱਤਾ ਸੀ ਤੇਰੀ ਤੇਰੀ
ਫੇਰ ਯਾਰ ਮੇਰੀ ਗੱਲ ਸੁਣ, ਪਹਿਲਾਂ ਮੈਨੂੰ ਐਵੇਂ ਦੱਸ ਦੇ, ਮਾਫੀ ਦੇਣ ਵਾਲਾ ਵੱਡਾ ਹੁੰਦਾ ਕਿ ਮਾਫੀ ਮੰਗਣ ਵਾਲਾ ਵੱਡਾ ਹੁੰਦਾ? ਮੈਨੂੰ ਇਹ ਚੀਜ਼ ਦਾ ਜਵਾਬ ਦੇ ਦੇ।
ਉਹ ਵੀਰ ਮੇਰਾ ਮਾਫੀ ਮੰਗਣ ਵਾਲਾ ਮੈਂ ਕਦੋਂ ਕਹਣਾ ਵੀ ਨਹੀਂ, ਤੂੰ ਇਹ ਗੱਲਾਂ ਤੂੰ ਤਾਂ ਮਤਲਬ ਲਗਾਤਾਰ ਕਹੀ ਜਾਂਦਾ, ਤੂੰ ਮੇਰੀ ਗੱਲ
ਯਾਰ ਮੇਰੀ ਗੱਲ ਸੁਣ, ਮੈਂ ਤੇਰੇ ਤੋਂ ਮਾਫੀ ਮੰਗ ਲਈ, ਹੁਣ ਯਾਰ ਮੈਨੂੰ ਜਮਾਂ ਹੀ ਕੋਡਾ ਕਰੂੰ ਫਿਰਦੇ ਹੋਗੇ ਤੁਸੀਂ ਯਾਰ, ਮੈਨੂੰ ਇਹ ਚੀਜ਼ ਸਮਝ ਨਹੀਂ ਆਉਂਦੀ ਗੀ।
ਤਾਂ ਨਾ ਅਸੀਂ ਕੋਡੇ ਹੋਣ ਵਾਲੇ ਆ ਤੇ ਨਾ ਹੀ ਅਸੀਂ ਕਰਨ ਵਾਲੇ ਆ, ਅਸੀਂ ਨਹੀਂ ਕਿਸੇ ਨੂੰ ਕਰਦੇ।
ਹੈਂ ਤੇ ਯਾਰ ਗੱਲਾਂ ਤਾਂ ਤੁਸੀਂ ਐਂ ਮੈਨੂੰ
ਅਸੀਂ ਤਾਂ ਮੈਂ ਤਾਂ ਤੈਨੂੰ ਕਹਿਣਾ ਵੀਡੀਓ ਬਣਾ ਲਾ, ਮੇਰੇ ਕੰਨੋਂ ਲੱਖ ਬਣਾਈ ਚੱਲ, ਮੇਰੇ ਕੰਨੋਂ ਪੰਜਾਹ ਲੱਖ ਫੋਲੋਵਰ ਕਰ ਲਾ, ਮੈਨੂੰ ਕੋਈ ਉਹ ਨਹੀਂ।
ਵੀਰੇ ਮੇਰੀ ਨੂੰ ਹੁਣ ਨੋਰਮਲ ਵੀਡੀਓ ਆਊਗੀ, ਮੇਰਾ ਪੇਜ ਤੂੰ ਫੋਲੋ ਕਰ ਲਾ, ਤੇਰੇ ਕੋਲ ਰੋਜ਼ ਵੀਡੀਓ ਆਉਣਗੀਆਂ ਤੇ ਮੈਨੂੰ ਉਹਦੇ ਫੋਨ ਲਾ ਲਈ ਜਿੱਦੇ ਤੈਨੂੰ ਕੋਈ ਦਿੱਕਤ ਲੱਗੇ ਵੀ ਵੀਰੇ ਯਾਰ ਆਹ ਥੋੜ੍ਹਾ ਜਿਹਾ ਸਹੀ ਕਰ।
ਬਸ ਇਹ ਚੀਜ਼ ਦਾ ਹੁਣ ਤੂੰ ਖਿਆਲ ਰੱਖੀ ਕਿ
ਕੋਈ ਪਿਆਰ ਦੀ ਭਾਸ਼ਾ ਵੀ ਹੁੰਦੀ ਹੈ ਯਾਰ, ਐਵੇਂ ਮੇਰੇ ਰਿਸ਼ਤੇਦਾਰ ਸਾਰਿਆਂ ਦੇ ਹੁੰਦੇ ਆ।
ਮੇਰੀ ਗੱਲ ਸੁਣ, ਇਹਦੇ ਵਿੱਚ ਮੈਂ ਕੀ ਗਲਤ ਲਿਖਿਆ ਵੀ ਜਿਹੜੇ ਮਿਹਨਤ ਕਰਦੇ ਆ ਉਹ ਵੀ ਬੰਦੇ ਜਵਾਕ ਪਾਲਦੇ ਆ, ਇਹਦੇ 'ਚ ਕਮੈਂਟ
ਐ ਹੈ ਗੱਲਾਂ ਤੇ ਦੇ
ਪਰ ਨਹੀਂ, ਥੋੜ੍ਹਾ ਜਿਹਾ ਗਲਤ ਲਿਖ ਰੱਖਿਆ ਵੀਰੇ, ਲਿਖ ਰੱਖਿਆ, ਤੈਨੂੰ ਵੀ ਪਤਾ ਵੀ ਤੈਂ ਗਲਤ ਲਿਖ ਰੱਖਿਆ ਗਾ ਥੋੜ੍ਹਾ ਜਿਹਾ।
ਦਾ ਜਵਾਬ ਦਿੱਤਾ, ਮੈਂ ਤੈਨੂੰ ਨਹੀਂ ਜਵਾਬ ਦਿੱਤਾ। ਨਹੀਂ ਨਹੀਂ ਇੱਕ ਮਿੰਟ, ਤੈਨੂੰ ਤਾਂ ਨਹੀਂ ਮੈਂ ਕੁਛ ਕਿਹਾ, ਮੈਂ ਤਾਂ ਜਵਾਬ ਤਾਂ ਉਹ ਬੰਦੇ ਨੂੰ ਦਿੱਤਾ ਜਿਹੜੇ ਨੇ ਆਹ ਕਮੈਂਟ ਪਾਇਆ।
ਉਹ ਦੇਖੋ ਦੇਖ ਵੀਰੇ ਯਾਰ, ਕਮੈਂਟਾਂ ਕਮੈਂਟਾਂ ਵਾਲਾ ਪਬਲਿਕ ਸਿਰਫ ਪਬਲਿਕ ਹੁੰਦੀ ਆ, ਪਬਲਿਕ ਤਾਂ ਹੀ ਐਡਾ ਕੋਈ ਨਹੀਂ ਹੁੰਦਾ। ਪਬਲਿਕ ਚੰਗੇ ਨੂੰ ਮਾੜਾ ਮਿੰਟਾਂ 'ਚ, ਮੈਨੂੰ ਹੁਣ ਮਾੜਾ ਬਣਾ ਰੱਖਿਆ ਲੈ ਪਬਲਿਕ ਨੇ, ਤਾਂ ਦੱਸ ਹੁਣ ਮੈਂ ਮਾੜਾ? ਤੂੰ ਮੈਨੂੰ ਇੱਕ ਵਾਰੀ ਮਿਲ ਕੇ ਦੇਖ, ਤੈਨੂੰ ਪਤਾ ਲੱਗੂਗਾ ਵੀ ਆਹ ਬੰਦਾ ਕਿਹੋ ਜਿਹਾ ਗਾ ਤੇ ਕਿਵੇਂ ਦਾ ਹੈਗਾ ਗਾ।
ਆਪਾਂ ਚੰਗੇ ਬਣ ਕੇ ਦਿਖਾਓ, ਆਪਣੇ ਗੁਰੂ ਕੀ ਸਿੱਖ। ਤੂੰ ਤੂੰ ਪ੍ਰੇਮੀ ਬੰਦਾ, ਤੇਰਾ ਗੁਰੂ ਕੀ ਕਹਿੰਦਾਗਾ ਵੀ ਆਪਾਂ ਚੰਗੇ ਬਣ ਕੇ ਦਿਖਾਓ, ਲੋਕ ਮਾੜਾ ਕਹਿੰਦੇ ਆ ਨਾ, ਆਪਾਂ ਚੰਗੇ ਬਣ ਕੇ ਦਿਖਾਓ।
ਹੈਂ ਹਾਂ, ਚੰਗੇ ਬਣ ਕੇ ਦਿਖਾਓ ਵੀਰੇ।
ਹਾਂ, ਚੱਲ ਇਸ ਗੱਲ ਤੇ ਹੀ ਰਹੀ ਹੁਣ ਮੇਰੀ, ਇਸ ਗੱਲ ਤੇ ਹੀ ਰਹੀ, ਠੀਕ ਹੈ ਵੀ ਮੈਂ ਮੈਂ ਤੇਰਾ ਪੇਜ ਚੈੱਕ ਕਰ ਲੂੰ ਹੁਣ, ਪੇਜ ਚੈੱਕ ਕਰ ਤੇਰਾ।
ਮੈਂ ਅੱਜ ਤਾਈਂ ਕਦੇ ਕੁੱਤੇ ਦੇ ਵੀ ਮੈਂ ਹਾਂ ਮੈਂ ਮੇਰਾ ਪੇਜ ਫੋਲੋ ਕਰ ਤੂੰ, ਤੈਨੂੰ ਕਦੇ ਕੋਈ ਦਿੱਕਤ ਲੱਗੇ ਵੀ ਯਾਰ ਹੈਪੀ ਯਾਰ ਤੂੰ ਮੈਨੂੰ ਸਿੱਧਾ ਡਾਇਰੈਕਟ ਫੋਨ ਲਾਈ ਵੀ ਹੈਪੀ ਯਾਰ ਆਹ ਚੀਜ਼ ਥੋੜ੍ਹੀ ਜਿਹੀ ਸਹੀ ਰੱਖ ਯਾਰ, ਮੇਰਾ ਨੰਬਰ ਸੇਵ ਕਰ ਲਾ ਤੇ ਯਾਰ ਪਬਲਿਕ 'ਚ ਇਸ਼ੂ ਨਾ ਬਣਾ ਵੀਰੇ, ਮੇਰੇ ਨਾਲ ਗੱਲ ਸਿੱਧੀ ਕਰ ਲਾ ਬਹਿ ਕੇ, ਕੋਈ ਚੱਕਰ ਨਹੀਂ। ਐਵੇਂ ਘਰਦੇ ਵੀ ਟੈਨਸ਼ਨ ਲੈਂਦੇ ਆ, ਮੇਰੇ ਰਿਸ਼ਤੇਦਾਰ ਰੋਜ਼ ਮੈਨੂੰ ਫੋਨ ਸਵੇਰੇ ਸ਼ਾਮ, ਯਾਰ ਆਹ ਟਿਕਿਆ ਨਹੀਂ। ਮੈਂ ਕਹਿ ਤਾ ਸੀ ਇੱਕ ਦਿਨ, ਮੈਂ ਕਿਹਾ ਯਾਰ ਮੈਂ ਜਥੇਦਾਰ ਨੂੰ ਫੋਨ ਕਰਤਾ, ਕੋਈ ਨਹੀਂ ਹੋ ਜਾਊਗਾ ਚੁੱਪ, ਆਪਾਂ ਨਹੀਂ ਮੈਂ ਕਿਹਾ ਅੱਗੇ ਵਧਦੇ। ਤੇ ਉਹ ਤੋਂ ਬਾਅਦ ਫੇਰ ਵੀਰੇ ਹੁਣ ਤੂੰ ਬੋਲੀ ਜਾਂਦਾ, ਮੈਂ ਅੱਜ ਫੇਰ ਵੀਡੀਓ ਜੀ ਦੇਖੀ ਆ, ਤਾਂ ਕਰਕੇ ਫੇਰ ਮੈਂ ਅੱਜ ਜਥੇਦਾਰ ਨੂੰ ਫੋਨ ਲਾਇਆ। ਮੈਂ ਕਿਹਾ ਚੱਲ ਆਪਾਂ ਇੱਕ ਵਾਰੀ ਗੱਲ ਨਾਲ ਜੇ ਮਸਲਾ ਸੁਲਝ ਜੇ ਨਾ ਤਾਂ ਉਹਦੇ ਵਰਗੀ ਵੱਡੀ ਬਾਈ ਚੀਜ਼ ਨਹੀਂ ਹੁੰਦੀ ਗੀ।
ਮੈਂ ਕਦੋਂ ਆਉਣਾ ਹੈ, ਮੈਂ ਕਦੋਂ ਆਉਣਾ ਕਿ ਕੱਲ ਵੀ ਮੇਰਾ ਤੂੰ ਯਾਰ ਮੈਂ ਮੇਰੀ ਗੱਲ, ਮੈਂ ਮੇਰੀ ਕੀ ਕੋਸ਼ਿਸ਼ ਹੈ, ਮੈਂ ਤਾਂ ਕਹਿਣਾ ਵੀ ਜਿਹੜੇ ਬੜਾ ਉਹ ਟੇਢੇ ਮੇਢੇ ਚੱਲਦੇ ਆ ਸਿੱਧੇ ਚੱਲ ਪੈਣ।
ਹੈਂ ਐਵੇਂ ਯਾਰ ਦੇਖ ਤੂੰ ਵੀ ਪਰਿਵਾਰਾਂ ਵਾਲਾ ਗਾ ਤੇ ਅੱਜ ਅੱਜ ਤਾਈਂ ਕੋ
ਮੇਰੇ ਕੋਲੋਂ ਤਾਂ ਮੈਂ ਥੋੜੀ ਪੈਸੇ ਦਿੰਦਾ ਫੇਸਬੁੱਕ ਤੋਂ ਜਾਂ YouTube ਤੋਂ।
ਐਡੇ ਬੜੇ ਲਾਉਂਦੇ ਫਿਰ ਸੌ ਰੱਖ
ਟੇਢੇ ਤਾਂ ਦੇਖ ਵੀਰੇ ਪੰਜਾਬ 'ਚ ਕਿੰਨਾ ਨਸ਼ਾ, ਤੈਨੂੰ ਵੀ ਪਤਾ, ਕੱਲਾ ਬੰਦਾ ਦੁਪਹਿਰੇ ਸ਼ਾਮ ਨੂੰ ਟੱਪ ਨਹੀਂ ਸਕਦਾ ਗਾ, ਤੈਨੂੰ ਪਤਾ ਨਾ ਇਹ ਚੀਜ਼।
ਵੀਰ ਮੇਰਾ ਮੇਰੀ ਗੱਲ ਸੁਣ ਲੈ, ਮੈਂ ਪੰਜਾਬ ਦੀ ਗੱਲ ਨਹੀਂ ਕਰਦਾ, ਮੇਰੇ ਨਾਲ ਜਿਹੜਾ ਬੰਦਾ ਮੇਰੇ ਨਾਲ, ਮੇਰਾ ਇੱਕ ਸਰਕਲ ਹੈ ਹਜ਼ਾਰ ਦੋ ਹਜ਼ਾਰ ਬੰਦੇ ਦਾ, ਠੀਕ ਹੈ, ਮੇਰੇ ਤੋਂ ਨਸ਼ਾ ਕਰ ਮਤਲਬ ਕਰਕੇ ਇੱਕ ਬੰਦੇ ਚੋਂ ਜਿਹੜਾ ਤੇਰਾ ਬੰਦਾ ਨਾ, ਤੇਰੇ ਬੰਦੇ ਨੇ ਵੀ ਕਿਹਾ ਇਹ ਗੱਲ ਵੀ ਤੇਰੇ ਸ- ਉਹਦੇ ਰਿਸ਼ਤੇਦਾਰ ਨੇ ਵੀ ਇਹ ਨਸ਼ਾ ਕਰਕੇ ਬੋਲਦਾ, ਉਹਨੂੰ ਕਹ ਜਿੱਥੇ ਮਰਜ਼ੀ ਡੋਪ ਟੈਸਟ ਕਰਾ ਲਈ ਤੇ ਤੂੰ ਵੀ ਜਿੱਥੇ ਮਰਜ਼ੀ ਗੱਲ।
ਇਹ ਇਹ ਸਾਡੇ ਸਾਡੇ ਕੋਈ ਸਾਡੇ ਏਰੀਏ 'ਚ ਵੀਰੇ ਕੋਈ ਸਾਡੇ ਏਰੀ ਉਹ ਚੱਲ ਮੇਰੀ ਗੱਲ ਸੁਣ ਭਰਾਵਾ, ਉਹਦੀਆਂ ਜਿੰਨੀਆਂ ਉਹਨੇ ਵੀ ਕਹੀਆਂ ਨਾ, ਮੈਂ ਤੇਰੇ ਤੋਂ ਉਹਨਾਂ ਦੀ ਵੀ ਮਾਫੀ ਮੰਗ ਲੈਨਾ ਗਾ, ਠੀਕ ਆ, ਕੋਈ ਚੱਕਰ ਨੀ ਗਾ। ਉਹਨੇ ਕਹਿ ਤੀਆਂ, ਅੱਗੇ ਤੋਂ ਜੇ ਉਹ ਬੋਲੂਗਾ ਨਾ ਤਾਂ ਮੈਂ ਬੈਠਾ, ਤੂੰ ਮੈਨੂੰ ਫੋਨ ਲਾ ਲਈ ਸਿੱਧਾ, ਉਹਦੀ ਬੋਲਣ ਦੀ ਮੇਰੀ ਗਰੰਟੀ ਹੈ। ਪਰ ਯਾਰ ਥੋੜ੍ਹਾ ਜਿਹਾ ਪਬਲਿਕ 'ਚ ਆਪਾਂ ਇਸ਼ੂ ਨਾ ਬਣਾਈਏ ਇਸ ਚੀਜ਼ ਨੂੰ, ਹਨਾ, ਭੈੜਾ ਲੱਗਦਾ ਯਾਰ ਬੰਦਾ।
ਮੇਰੀ ਗੱਲ ਤੂੰ ਇੱਕ ਗੱਲ ਹੋਰ ਸੁਣ,
ਹੈਲੋ,
ਹੁਣ ਰੋਜ਼ ਰੋਜ਼ ਤੈਨੂੰ ਵੀ ਲੋਕ ਕਹਿੰਦੇ ਹੋਣੇ ਵੀ ਯਾਰ ਇਹ ਇੱਕ ਹੀ ਚੀਜ਼ ਨੂੰ ਦੱਬੀ ਫਿਰਦਾ, ਉਹ ਹੀ
ਇੱਕ ਮਿੰਟ,
ਨਹੀਂ
ਦੱਬੀ ਫਿਰਦਾ, ਐ ਨਾ ਥੋੜ੍ਹਾ
ਹੈਲੋ,
ਮੇਰੀ ਗੱਲ,
ਨੈਗੇਟਿਵ ਪ੍ਰਭਾਵ ਪੈਂਦਾ ਵੀਰੇ
ਉਹ ਇੱਕ ਮਿੰਟ ਚੁੱਪ
ਮੇਰੀ ਗੱਲ ਚਲੋ
ਇਸ ਚੀਜ਼ਾਂ ਦਾ।
ਕਰੋ ਦੋਨੇ, ਚੁੱਪ ਕਰਕੇ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਠੀਕ ਹੈ, ਸਾਰੀ ਗੱਲ ਮੈਂ ਤੇਰੀ ਮੰਨ ਲਈ। ਤੂੰ ਹੂੰ,
ਤੁਸੀਂ ਐ ਕਰੋ ਹੈਪੀ,
ਹਾਂਜੀ
ਜਿਹੜਾ ਤੇਰਾ ਰਿਸ਼ਤੇਦਾਰ ਆ ਹਨਾ,
ਹਾਂਜੀ ਹਾਂਜੀ।
ਉਹਨੂੰ ਕਹਿ ਦੇ ਕੁਛ ਨਾ ਬੋਲੂਗਾ ਤੇ ਗੁਰਪ੍ਰੀਤ ਦੀ ਜ਼ਿੰਮੇਵਾਰੀ ਮੈਂ ਲੈਣਾ, ਕੋਈ ਬੋਲੂਗਾ।
ਨਹੀਂ, ਉਹਨੂੰ ਤਾਂ ਬਾਬਾ ਜੀ ਮੈਂ ਰੋਕ ਹੀ ਰੱਖਿਆ, ਉਹਦੇ ਦਾ ਹੀ ਮੈਂ ਕਹਿ ਤਾ ਸੀ, ਮੈਂ ਕਿਹਾ ਯਾਰ ਮੇਰੀ ਗੱਲ ਹੋ ਗਈ, ਤੂੰ ਹੁਣ ਨਾ ਬੋਲੀ। ਉਹ ਤਾਂ ਚੁੱਪ ਹੋ ਗਿਆ ਵਿਚਾਰਾ, ਤੇ ਉਹ ਕੋਈ ਨਵੀਂ ਹੁਣ ਮੰਗੇ ਮੂੰਗੇ ਆਣਾ ਖੜਾ ਹੋਇਆ ਖੜਾ ਗਾ।
ਹਾਂ,
ਉਹਦਾ ਵੀ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਚੁੱਪ ਕਰ ਜਾ, ਕਿਉਂ ਐਵੇਂ ਇਹਨਾਂ ਚੀਜ਼ਾਂ 'ਚ ਕੋਈ ਰਿਜ਼ਲਟ ਨਹੀਂ ਹੁੰਦੇ।
ਆਪਦੀ ਵਧੀਆ ਵੀਡੀਓ ਪਾ, ਕੋਈ ਨੀ ਤੈਨੂੰ ਵੀਡੀਓ ਦਾ ਨਹੀਂ ਕਹਿੰਦੇ,
ਹੈਂ।
ਬਾਬਾ ਮੇਰੀ ਗੱਲ
ਠੀਕ ਹੈ।
ਵਧੀਆ ਵਧੀਆ ਬਾਬਾ ਜੀ ਵਧੀਆ।
ਇਧਰੋਂ
ਕੋਈ ਮੈਂ ਤਾਂ
ਆਪਦੇ ਰਿਸ਼ਤੇ ਆਪਦੇ ਆਪਦੇ
ਇਧਰੋਂ ਮੇਰੀ ਗੱਲ ਸੁਣੋ ਬਾਬਾ ਜੀ,
ਇਹਨੂੰ ਕਿਹਾ ਵੀ
ਰਿਸ਼ਤੇਦਾਰ ਨੂੰ ਕਹਿ ਦੀ ਮਾੜਾ ਜਿਹਾ।
ਉਹ ਬਾਬਾ ਜੀ ਮੇਰੀ ਗੱਲ ਸੁਣੋ ਮਾੜੀ ਜੀ। ਤੁਸੀਂ ਸਾਂਝੇ ਬੰਦੇ ਹੋ, ਤੁਸੀਂ ਸਰਪੰਚ ਹੋ ਹਨਾ, ਦੋ ਗੱਲਾਂ ਦੇ ਵਿੱਚ ਹਨਾ, ਉਧਰੋਂ ਵੀ ਤੇ ਇਧਰੋਂ ਵੀ ਹੈ।
ਹਾਂ,
ਇਹਨੂੰ ਕਹਿ, ਉਹਨੂੰ ਕਹਿ ਬਾਈ ਨੂੰ ਵੀ ਥੋੜਾ ਜਿਹਾ ਹਿਸਾਬ ਨਾਲ ਵੀਡੀਓ ਬਣਾਈ ਚੱਲੋ, ਸਾਨੂੰ ਕੋਈ ਦਿੱਕਤ ਨਹੀਂ, ਠੀਕ ਹੈ।
ਬਿਲਕੁਲ ਬਿਲਕੁਲ।
ਜੋਤ ਦਾਦਾ ਜੋਤ ਦਾ ਕੋਈ ਵੀ ਹੈ, ਠੀਕ ਹੈ।
ਯਾਰ ਵੀਰੇ ਮੇਰੀ ਗੱਲ ਸੁਣ ਲਾ, ਮੈਂ ਤਾਂ ਇਹੋ ਜਿਹਾ ਬੰਦਾ ਗਾ, ਤੈਂ ਮੈਨੂੰ ਇੰਨਾ ਕੁਛ ਬੋਲਿਆ ਨਾ, ਮੈਂ ਤੈਨੂੰ ਤਾਂ ਵੀ ਜੱਫੀ ਪਾਉਣ ਨੂੰ ਤਿਆਰ ਹੋ ਜਾਊਂਗਾ, ਮੈਂ ਤੈਨੂੰ ਰਿਸ਼ਤੇਦਾਰ ਬਣਾ ਸਕਦਾ ਗਾ।
ਉਹ ਵੀਰੇ ਕੌਣ ਨਹੀਂ ਹੁੰਦਾ, ਕੌਣ ਨਹੀਂ ਹੁੰਦਾ।
ਮੇਰੇ ਅੰਦਰ ਕਦੇ ਵੀ ਨਫ਼ਰਤ ਨਹੀਂ ਹੁੰਦੀ ਗੀ ਮੇਰੇ ਅੰਦਰ। ਸਾਨੂੰ ਸਿਖਾਇਆ ਹੀ ਇਹ ਕੁਛ ਗਿਆ ਵੀ ਸਾਰਿਆਂ ਨੂੰ ਪਿਆਰ ਕਰੋ, ਲੜਨਾ ਤਾਂ ਸਾਨੂੰ ਸਿਖਾਇਆ ਹੀ ਨਹੀਂ ਗਾ।
ਐਂ ਵੀ ਹੈ ਵੀ ਆਪਣਾ ਟੱਬਰ ਦਿਖਾਈ ਚੱਲੋ, ਐਂ ਤਾਂ ਨਹੀਂ ਨਾ ਦਿਖਾਇਆ,
ਹੈ ਕਿਵੇਂ?
ਐਂ ਤਾਂ ਨਹੀਂ ਦਿਖਾਇਆ ਵੀ ਆਪਦਾ ਟੱਬਰ ਦਿਖਾਈ ਚੱਲੋ, ਐਂ ਤਾਂ ਨਹੀਂ ਨਾ ਦਿਖਾਇਆ ਕਿਸੇ ਨੇ, ਸਿਖਾਇਆ ਤਾਂ।
ਉਹ ਵੀਰੇ ਇਹ ਚੀਜ਼ ਨੂੰ ਫੇਰ ਤੂੰ ਨੈਗੇਟਿਵ ਲੈ ਕੇ ਚੱਲਦਾ, ਫੇਰ ਤੂੰ ਨੈਗੇਟਿਵ ਲੈ ਕੇ ਚੱਲਦਾ ਯਾਰ।
ਯਾਰ ਮੈਂ ਇਕੱਲਾ ਹੀ ਨੈਗੇਟਿਵ ਲੈ ਕੇ ਚੱਲਦਾ?
ਆਹੀ ਚੀਜ਼ ਤਾਂ ਤੇਰੀ ਮਾੜੀ ਹੈ, ਸਾਰੀ ਗੱਲ ਹੋਣ ਤੋਂ ਬਾਅਦ ਫੇਰ ਤੂੰ ਉਹ ਚੀਜ਼ ਨੂੰ ਚੱਕ ਕੇ ਅੱਗੇ ਲੈ ਆਇਆ ਯਾਰ।
ਮੈਂ ਤੇਰੀ ਗੱਲ ਕੀਤੀ ਆ, ਤੂੰ ਕਹਿੰਦਾ ਵੀ ਆਪਾਂ ਨੂੰ ਸਿਖਾਇਆ ਵੀ ਕਿਸੇ ਨੂੰ ਮਾੜਾ ਨਾ ਬੋਲੋ, ਕਿਸੇ ਨੂੰ ਦੁਸ਼ਮਣ ਨੂੰ ਵੀ ਜੱਫੀ ਪਾ ਲਓ।
ਨਹੀਂ, ਤੂੰ ਤੂੰ ਸਿੱਧੀ ਗੱਲ ਨਹੀਂ ਕਰ ਸਕਦਾ, ਤੂੰ ਗੱਲ ਨੂੰ ਪੱਕੀ ਲੈ ਨਾ।
ਹਾਂ ਤੇਰੀ ਗੱਲ।
ਯਾਰ ਗੱਲ ਨੂੰ ਨੈਗੇਟਿਵ ਨਾ ਲਿਜਾ, ਮੈਂ ਤਾਂ ਤੈਨੂੰ ਇਹੀ ਕਹਿਣਾ ਇਹ ਚੀਜ਼ ਨੂੰ ਇੱਥੇ ਵਿਰਾਮ ਦੇ ਦੇ, ਕੋਈ ਫਾਇਦਾ।
ਚੱਲ ਯਾਰ ਮੁੱਕਦੀ ਗੱਲ ਇਹ ਆ, ਮੈਂ ਤੇਰੀ ਆਈਡੀ ਚੈੱਕ ਕਰ ਲੈਣਾ ਬਾਈ, ਮੈਨੂੰ ਗਲਤ ਲੱਗਿਆ ਮੈਂ ਫੋਨ ਦੁਬਾਰਾ ਲਾਉਂ।
ਮੇਰੀ ਗੱਲ ਇੱਕ ਇੱਕ ਮੇਰੀ ਗੱਲ ਸੁਣ ਲਾ ਭਰਾਵਾ, ਆਹ ਚੀਜ਼ ਗਲਤ ਜਾਂ ਸਹੀ ਮੇਰਾ ਚੈਨਲ ਜਾ ਕੇ ਦੇਖ ਲੈ, ਮੇਰੀਆਂ ਰੋਜ਼ ਦੀਆਂ ਕੰਟੀਨਿਊ ਵੀਡੀਓ ਦੇਖ ਤੂੰ।
ਹੂੰ।
ਪਹਿਲਾਂ ਚੱਲ ਮੈਂ ਮੰਨਦਾ ਨਹੀਂ ਵੀ ਕੋਈ ਉੱਨੀ ਇੱਕੀ ਹੈਗੀ ਆ ਤਾਂ ਕੋਈ ਦਿੱਕਤ ਨਹੀਂ ਉਹ ਚੀਜ਼ ਦੀ, ਮੈਂ ਤੁਹਾਡੇ ਤੋਂ ਛਿਮਾ ਵੀ ਮੰਗ ਚੁੱਕਿਆ ਗਾ, ਕੋਈ ਦਿੱਕਤ ਨਹੀਂ।
ਮੈਂ ਦੇਖ, ਕੋਈ ਗੱਲ ਨੀ, ਕੋਈ ਗੱਲ ਨੀ, ਮੈਂ ਦੇਖ ਲੈਣਾ ਭਰਾ।
ਜੇ ਕੋਈ ਵੀਡੀਓ ਲੱਗਦੀ ਆ ਤਾਂ ਤੂੰ ਮੈਨੂੰ ਕਹਿ ਦੀ, ਮੈਂ ਉਹ ਵੀਡੀਓ ਡਿਲੀਟ ਕਰ ਦੂੰਗਾ, ਬਸ ਗੱਲ ਖਤਮ।
ਕੋਈ ਗੱਲ ਨੀ, ਕੋਈ ਗੱਲ ਨੀ, ਮੈਂ ਦੇਖਦਾ ਦੇਖਦਾ ਵੀਰੇ, ਦੇਖ
ਠੀਕ ਆ?
ਕਰਨਾ ਇੱਥੇ ਹੋਣਾ।
ਹੈ ਤੇ ਐਵੇਂ ਐਵੇਂ ਕੁਛ ਨਹੀਂ ਹੁੰਦਾ ਗਾ ਵੀ ਸਾਰਾ ਕੁਛ ਯਾਰ ਤੂੰ ਐਵੇਂ ਹੁਣ ਮੇਰੀ ਵੀ ਤੈਨੂੰ ਮਾੜੀ ਮੋਟੀ ਗੱਲ ਰੱਖਣੀ ਪਊਗੀ, ਇਹ ਚੀਜ਼ ਨਹੀਂ ਹੁੰਦੀ ਗੀ।
ਦੇਖਦਾ ਬਸ। ਮੈਂ ਰੱਖ ਲਈ ਯਾਰ, ਮੈਂ ਕਹਿੰਦਾ ਨਾ ਵੀ ਤੇਰੀ ਮੋੜੀ ਆ, ਮੈਂ ਰੱਖ ਲਈ, ਤੇਰੀ ਝੋਲੀ 'ਚ ਪਾ ਲਈ ਗੱਲ।
ਹਾਂ ਤੇ ਆਹ
ਪਰ ਆਪਾਂ ਯਾਰ ਅ- ਬਸ ਹੁਣ ਤਾਂ ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਮੈਨੂੰ ਆਈਡੀ ਚੈੱਕ ਕਰ ਲੈਣ ਤੇ ਮੈਂ ਦੁਬਾਰਾ ਬਾਬਾ ਜੀ ਨੂੰ ਫੋਨ ਲਾਉਂ, ਠੀਕ ਹੈ।
ਸਾਡੇ ਪਿੰਡ ਹੈ।
ਹਾਂ ਮੈਂ ਤਾਂ ਇਹੀ ਚਾਹੁੰਦਾ ਵੀ ਯਾਰ ਦੇਖ ਐਵੇਂ ਇਹ ਚੀਜ਼ਾਂ ਦਿਮਾਗ ਖਰਾਬ ਕਰੇ ਤਾਂ ਫਾਇਦਾ ਨਹੀਂ, ਇਹ ਚੀਜ਼ ਦੇ ਲ- ਸਿੱਟੇ ਲੜਾਈ ਨਿਕਲਦੀ ਹੁੰਦੀ ਹੈ ਜਿਹੜੀ 'ਚ ਮੈਂ ਜਾਣਾ ਨਹੀਂ ਚਾਹੁੰਦਾ ਗਾ।
ਬਸ ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ।
ਠੀਕ ਆ, ਮੈਂ ਚਾਹੁੰਦਾ ਵੀ ਹਾਂ
ਲੜਾਈ ਪਾਉਂਦਾ ਕੌਣ ਆ? ਲੜਾਈ ਦਾ ਕੋਈ ਵੀ ਨਹੀਂ ਪਾਉਂਦਾ, ਆਪਾਂ ਨੂੰ ਨਹੀਂ ਕਹਿ ਦੇਂਗੇ ਉਹ ਗੱਲ ਵੀ ਨਹੀਂ, ਜਿੰਨੇ ਕੁ ਜੋਗੇ ਹੈਗੇ ਇਹ ਬੰਦ ਕਰ ਹੋਰ ਵੀ ਠੀਕ ਹੈ ਸਾਰਾ ਕੁਛ।
ਕਿਉਂਕਿ ਯਾਰ ਗੱਲਾਂ ਤਾਂ ਦੇਖ ਹੁਣ ਮੈਂ ਤਾਂ ਚੱਲ ਬੰਦਾ ਹੈਗਾ ਸਿੱਧਾ, ਜੇ ਕਿਸੇ ਹੋਰ ਨੂੰ ਮਤਲਬ ਕਿਹਾ ਜਾਵੇ ਨਾ ਇੰਨੀ ਕੋਈ ਵੀਰੇ ਸੁਣਦਾ ਨਹੀਂ ਹੁੰਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਤਾਂ ਤੇਰੀ ਸੁਣ ਲਈ ਨਾ, ਮੈਂ ਤੇਰੀ ਸੁਣ ਲਈ ਨਾ, ਮੈਂ ਤੇਰੀ ਝੋਲੀ 'ਚ ਵੀ ਪਾ ਲਈ।
ਤੇ ਮੈਂ ਤਾਂ ਮੈਂ ਤਾਂ ਯਾਰ ਤੇਰੇ ਨਾਲ ਦੇਖ ਲੈ ਪਿਆਰ ਮੁਹੱਬਤ ਵਾਸਤੇ ਫੋਨ ਲਾਇਆ ਗਾ, ਬਾਬੇ ਜਥੇਦਾਰ ਨੇ ਗੱਲ ਕਰਾਤੀ, ਕੋਈ ਦਿੱਕਤ ਨਹੀਂ। ਇਹ ਚੀਜ਼ ਨੂੰ ਬਸ ਹੁਣ ਅੱਗੇ ਨਾ ਵਧਾਈ, ਕੋਈ ਲੱਗੂ ਤੈਨੂੰ ਮੈਨੂੰ ਕਹਿ ਦੀ ਯਾਰ ਹੈਪੀ ਆ ਵੀਡੀਓ ਵੀਡੀਓ ਡਿਲੀਟ ਕਰ ਦਿਓ, ਵੀਡੀਓ ਮੈਂ ਡਿਲੀਟ ਕਰ ਦੂੰਗਾ ਬਸ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨੀ, ਕੋਈ ਗੱਲ ਨਹੀਂ, ਮੈਂ ਕੋਈ ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ, ਠੀਕ ਹੈ, ਠੀਕ ਹੈ, ਠੀਕ ਹੈ, ਕੋਈ ਗੱਲ ਨੀ।
ਹਾਂ ਠੀਕ ਠੀਕ ਹੈ ਵੀਰੇ, ਠੀਕ ਹੈ, ਓਕੇ।